ਕੇ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕ ਉਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆਈ ਗਈ ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਆਗੀਆਂ ਇੱਕ ਸਰਵਸ ਟ੍ਰੋਲੀ ਨਹੀਂ ਸੀਗੀ ਆਗੀ ਤੇ ਇੱਕ ਰੈਕ ਲਾਇਨਰ ਸੋਫਾ ਨਹੀਂ ਸੀਗਾ ਠੀਕ ਆ ਜੀ ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਹਾਂਜੀ ਹਾਂਜੀ ਕਹੋ ਜੀ ਸਰਪੰਚ ਜਨ ਸਿੰਘ ਜੀ ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਇਨਰ ਹਟਦੇ ਨੇ ਕਰ ਤੋਟੇ ਨਾ ਇਹ ਕੰਮ ਕਰੋ ਤੀ ਇੰਨੀਆਂ ਸੱਫਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹਦਾ ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੇ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ ਤਦਿਕ ਮੈਂ ਨਹੀਂ ਸੀਗਾ ਦੱਸਣਾ ਚਾਹਦਾ ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ ਪਟਿਆਲੇ ਦੇ ਵਿੱਚ ਇਹ ਟਾਈਪ ਵੱਡੀਆਂ ਕੋਠੀਆਂ ਤੋਂ ਲੈ ਕੇ ਟਾਈਪ 20 ਕੁਆਟਰਸ ਤੱਕ 724 ਪ੍ਰਾਪਰਟੀਆਂ ਨੇ ਜੀ ਰੈ residense ਨੇ ਅਫਸਰ ਜਲੰਧਰ ਲੁਧਿਆਣੇ ਲੱਗਿਆ ਹੋਇਆ ਕੋਠੀ ਪਟਿਆਲੇ ਚ ਹੈ ਤੇ ਰਹਿ ਉਹਦੇ ਵਿੱਚ ਕੋਈ ਘੱਗੇ ਪਾਤਣਾ ਦਾ ਕੋਈ ਬਿਜ਼ਨਸਮੈਨ ਰਹਿ ਰਿਹਾ ਜੀ ਕੋਠੀ ਨੰਬਰ 664 39 ਸੈਕਟਰ 665 39 ਸੈਕਟਰ 927 39 ਸੈਕਟਰ 933 39 ਸੈਕਟਰ ਇਹ ਚਾਰ ਕੋਠੀਆਂ ਕੈਬਨਿਟ ਮਿਸਟਰਾਂ ਦੀਆਂ ਦੇਖੋ ਤੁਸੀਂ ਆਪ ਵੀ ਨਹੀਂ ਇਹ ਇਹ ਅਲੋਟ ਤੁਸੀਂ ਇਹ ਅਲੋਟਡ ਹੈ ਜਿਹੜੇ ਨੰਬਰ ਕੇ ਹੈ ਅਲੋਟਡ ਨੇ ਬਟ ਨਾਟ ਅਲੋਟਡ ਟੂ ਦੀ ਰਾਈਟ ਪਰਸਨ ਜਿਹੜਾ ਸੇਮ ਸਵਾਲ ਹੈ ਬਿਲਕੁਲ ਅੱਛਾ ਹੈ ਮੈਂ ਜੋ ਕੋਲੀ ਸਾਹਿਬ ਨੇ ਗੱਲ ਕੀਤੀ ਉਹੀ ਕਹੀ ਰੂਲਸ ਐਂਡ ਰੈਗੂਲੇਸ਼ਨਸ ਆ ਮੈਂਟ ਫਾਰ ਇਵਨ ਦੀ ਮੋਸਟ ਪਾਵਰਫੁਲ ਪੀਪਲ ਇਟ ਇਜ਼ ਨਾਟ ਓਨਲੀ ਬੈਂਟ ਫਾਰ ਦੀ ਕਾਮਨਰਸ ਇਟ ਇਜ਼ ਮੈਂਟ ਫਾਰ ਦੀ ਟੌਪ ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ ਵੈਸੇ ਇੱਕ ਕੋਠੀ ਲੋਟ ਹੁੰਦੀ ਚੀਫ ਮਿਨਿਸਟਰ ਨੂੰ ਛਾਡੇ ਵੇਲੇ ਮਰਿੰਦਰ ਸਿੰਘ ਜੀ ਨੂੰ ਦੋ ਹੋਣ ਵਾਲਿਆਂ ਨੂੰ ਚਾਰ ਉਹ ਘੱਟੋ ਘੱਟ ਇਹਦਾ ਵੀ ਸਰ ਇਹ ਜ਼ਰੂਰ ਗਾਈਡਲਾਈਨਸ ਐਂਡ ਰੂਲਸ ਆਰ ది ਸੇਮ ਫਾਰ ਏਵਰੀ ਸਿੰਗਲ ਪਰਸਨ ਕੁਐਸਚਨ ਨੰਬਰ 1068 ਟੇਕਿੰਗ ਐਕਸ਼ਨ ਅਗੇਂਸਟ ਇਲੀਗਲ ਓਕਿਊਪੈਂਟਸ ਇਨ ਗਵਰਨਮੈਂਟ ਰੈਜ਼ੀਡੈਂਸੀਜ਼ ਇਨ ਪਟਿਆਲਾ ਜੀ ਸਰਦਾਰ ਹਰਪਜਨ ਸਿੰਘ ਲੋਕ ਨਿਰਮਾਣ ਮੰਤਰੀ ਮਾਨਯੋਗ ਸਪੀਕਰ ਸਾਹਿਬ ਇਸ ਸਮੇਂ ਲੋਕ ਨਿਰਮਾਣ ਵਿਭਾਗ ਦੀਆਂ ਸਰਕਾਰੀ ਕੋਠੀਆਂ ਵਿੱਚ 10 ਅਲਾਟੀ ਇਹੋ ਜੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਸਾ ਵੱਧ ਸਮੇਂ ਕਾਰਨ ਨਜਾਇਜ਼ ਤੌਰ ਤੇ ਰਹਿ ਰਹੇ ਨੇ ਇਹ ਕਿਹੜੇ ਕਿਹੜੇ ਮਹਾਪੁਰਸ਼ ਆ ਮਾੜਾ ਜੇ ਦੱਸਿਓ ਸਹੀ ਪਤਾ ਲੱਗ ਜੇ ਹਾਂਜੀ ਜੀ ਮੈਂ ਕਹਾਂ ਕਿਹੜੇ ਕਿਹੜੇ ਮਹਾਪੁਰਸ਼ ਆ ਇਹ ਪੰਜਾਬ ਨੂੰ ਪਤਾ ਲੱਗ ਜੇ ਇਹ ਦੇਖੋ ਜੀ ਜਿਹੜੇ ਜਿਨ੍ਹਾਂ ਦੇ ਟਾਈਮ ਲੰਘ ਜਾਂਦੇ ਆ ਜਾਂ ਟਰਾਂਸਫਰ ਹੋ ਜਾਂਦੀਆਂ ਜਾਂ ਰਿਟਾਇਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਛੱਡਦੇ ਨਹੀਂ ਵੈਸੇ ਤਾਂ ਚਲੋ ਇਹ ਆਪਣੇ ਸਰਕਾਰ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕੀਤਾ ਸੀ ਇਹੋ ਜਿਹਾ ਤੇ ਮੁਲਾਜ਼ਮਾਂ ਤੱਕ ਵੀ ਪਹੁੰਚ ਗਿਆ ਸਰਕਾਰ ਦੇ ਅਧਿਕਾਰੀ ਮੰਤਰੀ ਐਮ ਐਲ ਏ ਇਤਨਾ ਸ਼ੁਰੂ ਹੋਇਆ ਤੇ ਮੈਂ ਸਮਝਦਾ ਪੀਏ ਉਥੋਂ ਹੀ ਇਹ ਟ੍ਰੈਂਡ ਜਿਹੜਾ ਹੈ ਇਧਰ ਨੂੰ ਵੀ ਸ਼ੁਰੂ ਹੋ ਗਿਆ ਹੈ ਯਾਰ ਅਚਨਚੇਤ ਚੈਕਿੰਗ ਜਿਹੜੀ ਆ ਉਹ ਅਸੀਂ ਜਦੋਂ ਕਰਦੇ ਆ ਉਲਟੀਆਂ ਦੀ ਕਰਮਚਾਰੀਆਂ ਦੀ ਸੋ ਜਿਹੜੇ ਵੀ ਨਜਾਇਜ਼ ਵਿਅਕਤੀ ਰਹਿ ਰਹੇ ਹੁੰਦੇ ਨੇ ਉਹਨਾਂ ਨੂੰ ਇੱਕ ਪੰਜਾਬ ਪਬਲਿਕ ਪ੍ਰਮਿਸਿਸ ਐਂਡ ਲੈਂਡ ਐਕਟ 1973 ਦੀ ਧਾਰਾ 4 ਤੇ 5 ਅਧੀਨ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਆ ਨੌ ਜਿਹੜੇ ਨੇ ਉਹਨਾਂ ਦੇ ਜੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਚੱਲ ਰਹੀ ਆ ਔਰ ਇੱਕ ਅਜੇ ਇਵੈਕਸ਼ਨ ਵਾਲਾ ਆ ਉਹਨੂੰ ਵੀ ਇਵੈਕਸ਼ਨ ਨੋਟਿਸ ਜਿਹੜਾ ਆ ਉਹ ਦਿੱਤਾ ਹੋਇਆ ਕੋਲੀ ਸਾਹਿਬ ਹਾਂਜੀ ਜੀ ਚਲੋ ਹੁਣ ਮੈਂਬਰ ਸਾਹਿਬ ਨੇ ਗੱਲ ਕਰ ਹੀ ਦਿੱਤੀ ਆ ਕਿ ਮੈਂ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆ ਉਹ ਡਿਟੇਲ ਦੂੰਗਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪੀਰ ਸਿੰਘ ਬਾਦਲ ਸਾਹਿਬ ਕੋਲ ਸੀਗੀ ਜੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕੋ ਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆਈਗੀ ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ ਇੱਕ ਸਰਵਿਸ ਟ੍ਰੋਲੀ ਨਹੀਂ ਸੀਗੀ ਆਗੀ ਤੇ ਇੱਕ ਰੈਕ ਲਾਇਨਰ ਸੋਫਾ ਨਹੀਂ ਸੀਗਾ ਹੈਗਾ ਠੀਕ ਆ ਜੀ ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਹਾਂ ਜੀ ਹਾਂ ਜੀ ਕਹੋ ਜੀ ਹਰਪ੍ਰਜਨ ਸਿੰਘ ਜੀ ਇੰਦੀਆਂ ਚਿੱਠੀਆਂ ਨਾਂ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਈਨਰ ਹਟਾ ਦੇ ਕੰਮ ਫਰਤ ਕਟੀ ਨਾਇਕ ਕੰਮ ਕਰਉਤੀ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਡੀ ਨਾ ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹਦਾ ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੋਂ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ ਮੈਂ ਨਹੀਂ ਸੀਗਾ ਦੱਸਣਾ ਚਾਹਦਾ ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਜੀ ਜੀ ਕੋਲੀ ਸਾਹਿਬ ਚਲੋ ਹੁਣ ਦੇਖੋ ਜੀ ਮੰਤਰੀ ਜੀ ਪੁੱਛ ਰਹੀ ਕੀ ਕੀ ਕਹਿੰਦੇ ਜੀ ਹੋਰ ਵੀ ਹੈਗੇ ਕੋਈ ਹਾਂ ਜੀ ਕੋਲੀ ਸਾਹਿਬ ਜੀ ਥੈਂਕ ਯੂ ਜੀ ਮંત્રી ਜੀ ਤੁਹਾਡਾ ਜਵਾਬ ਬਹੁਤ ਐਲੈਬ੍ਰੇਟ ਸੀਗਾ ਬਟ ਸਰ ਪਟਿਆਲੇ ਸ਼ਹਿਰ ਦੇ ਵਿੱਚ ਇਹ ਟਾਈਪ ਬੈਠੋ ਸਰ ਪਟਿਆਲੇ ਦੇ ਵਿੱਚ ਇਹ ਟਾਈਪ ਵੱਡੀਆਂ ਕੋਠੀਆਂ ਤੋਂ ਲੈ ਕੇ ਟਾਈਪ 20 ਕੁਆਟਰਸ ਤੱਕ 724 ਪ੍ਰਾਪਰਟੀਆਂ ਨੇ ਜੀ ਰੈ residense ਨੇ ਅਫਸਰ ਜਲੰਧਰ ਲੁਧਿਆਣੇ ਲੱਗਿਆ ਹੋਇਆ ਕੋਠੀ ਪਟਿਆਲੇ ਚ ਹੈ ਤੇ ਰਹਿ ਉਹਦੇ ਵਿੱਚ ਕੋਈ ਘੱਗੇ ਪਾਤਣਾ ਦਾ ਕੋਈ ਬਿਜ਼ਨਸਮੈਨ ਰਹਿ ਰਿਹਾ ਜੀ ਕਿਸੇ ਹੋਰ ਦੇ ਨਾਂ ਤੇ ਕੋਠੀ ਹੈ ਪਰ ਰਹਿ ਜਿਹੜੇ ਪੁਰਾਣੇ ਓਕਿਊਪੈਂਟ ਸੀ ਰਹਿੰਦੇ ਨੇ ਸਰ ਦੇ ਆਰ ਬੜੇ ਨੋਵਲ ਤਰੀਕਿਆਂ ਨਾਲ ਉਹਨਾਂ ਨੇ ਜਿਹੜਾ ਹੈ ਵੇ ਲੱਭੇ ਹੋਏ ਨੇ ਜਿਹਦੇ ਨਾਲ ਉਹ ਓਕਿਊਪੈਂਟ ਪਰਮਨੈਂਟ ਜਿਹੜਾ ਹੈਗਾ ਉੱਥੇ ਸਕੁਆਰਡ ਕਰ ਰਹੇ ਨੇ ਜੀ ਸਰ ਮੇਰੀ ਇੱਕ ਰਿਕਵੈਸਟ ਹੈ ਵੀ ਜਿਵੇਂ ਤੁਸੀਂ ਦੱਸਿਆ ਵੀ ਅਚਨਚੇ ਚੈਕਿੰਗ ਹੁੰਦੀ ਹੈ ਸਾਰਾ ਕੁਝ ਹੁੰਦਾ ਬਟ ਵਿਦਆਊਟ ਦਾ ਕਨਾਈਵੈਂਸ ਆਫ ਦਾ ਲੋਕਲ ਸਟਾਫ देयर ਇਹ ਪੋਸੀਬਲ ਨਹੀਂ ਹੈ ਕਿ ਕੋਈ ਇਲੀਗਲ ਬੰਦਾ ਉੱਥੇ ਰਹਿ ਸਕਦਾ ਪ੍ਰਮਾਤਮਾ ਦਾ ਘਰੇਕਲ ਕੋਈ ਅਨਵਾਂਟਡ ਅਨਸਟੂਪਲਸ 엘িমੈਂਟਸ ਉੱਥੇ ਆ ਕੇ ਰਹਿ ਜਾਣ ਕੋਈ ਨੁਕਸਾਨ ਕਰ ਜਾਣ ਤਾਂ ਉਹ ਵੀ ਸਾਨੂੰ ਧਿਆਨ ਰੱਖਦੇ ਹੋਏ ਸਾਨੂੰ ਇੱਕ ਚੰਡੀਗੜ੍ਹ ਤੋਂ ਹੈੱਡਕੁਆਰਟਰ ਤੋਂ ਇੱਕ ਟੀਮ ਬਣਾਨੀ ਚਾਹੀਦੀ ਹੈ ਫਲਾਈਂਗ ਸਕੁਐਡ ਬਣਾਉਣਾ ਚਾਹੀਦਾ ਹੈ ਔਰ ਇਹਨੂੰ ਰੈਗੂਲਰਲੀ ਸਰ ਮਾਨੀਟਰ ਕਰਨ ਦੀ ਲੋੜ ਹੈ ਜੀ ਤਾਂ ਕੀ ਮੰਤਰੀ ਜੀ ਦੱਸਣਗੇ ਕਿ ਇਸ ਤਰ੍ਹਾਂ ਦਾ ਫਲਾਈਂਗ ਸਕੁਐਡ ਬਣਾ ਕੇ ਤੁਸੀਂ ਇਹਦੀ ਚੈਕਿੰਗ ਜਿਹੜੀ ਹੈ ਉਹ ਪੀਰੀਆਡਿਕਲੀ ਕਰਦੇ ਰਹੋਗੇ ਜੀ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਪਟਿਆਲਾ ਦੇ ਵਿਖੇ ਸਰਕਾਰੀ ਰਾਇਸ਼ਾਂ ਦਾ ਸਮੇਂ-ਸਮੇਂ ਤੇ ਅਚਨਚੇਤ ਸਰਵੇ ਪਹਿਲਾਂ ਹੀ ਕਰਵਾਇਆ ਜਾਂਦਾ ਹੈ ਜੇ ਮੈਂਬਰ ਸਾਹਿਬ ਦੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਹੈਗੀ ਆ ਜਾਂ ਇਹਨਾਂ ਕੋਲ ਕੋਈ ਲਿਸਟ ਆ ਤੇ ਉਹ ਜ਼ਰੂਰ ਦੱਸ ਸਕਦੇ ਨੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹੋ ਜੇ ਇਲੀਗਲ ਅਕੂਪੈਂਟਸ ਜਿਹੜੇ ਨੇ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਕੀਤੀ ਜਾਊਗੀ ਠੀਕ ਹੈ ਕੋਲੀ ਸਾਹਿਬ ਜੀ ਹੈਗੀਆਂ ਜੀ ਇਹ ਜੇ ਹੈਗੇ ਅਸੀਂ ਜ਼ਰੂਰ ਸ਼ੇਅਰ ਕਰਾਂਗੇ ਉਹ ਵੀ ਕੋਠੀਆਂ ਤਾਂ ਇਹ ਜੀਆਂ ਨੇ ਜਿੱਥੇ ਟੀਚਰਸ ਜਿਹੜੇ ਨੇ ਵੇ ਆਪਣੇ ਘਰ ਰਹਿਨੇ ਪਰ ਕੂਟੀ ਆਪਦੇ ਨਾਂ ਤੇ ਲੋਡ ਕਰਾ ਕੇ ਕੋਈ ਹੋਰ ਕਿਸੇ ਨੂੰ ਅੱਗੇ ਸਬਲੇਟ ਕੀਤੀ ਹੋਈ ਹੈ ਸੋ ਵੀਲ ਸ਼ੇਅਰ ਦ ਡੀਟੇਲਸ ਵਿਦ ਦ ਮਿਨਿਸਟਰ ਔਨਰੇਬਲ ਮਿਸਟਰ ਜੀ ਥੈਂਕ ਯੂ ਵੈਰੀ ਮਚ ਸਰ ਥੈਂਕ ਯੂ ਜੀ ਜੀ ਬਾਜ ਬਾਜੀ ਸਰ ਬਹੁਤ ਵੈਨਟਸ ਦੇ ਵਧੀਆ ਸਵਾਲ ਸਾਡੇ ਨੌਜਵਾਨ ਵੀਰ ਨੇ ਕੀਤਾ ਮੈਂ ਸਮਝਣਾ ਪੀ ਡਬਲਯੂ ਡੀ ਮਿਨਿਸਟਰ ਬੇਕ ਰੂਲਸ ਐਂਡ ਰੈਗੂਲੇਸ਼ਨ ਗਾਈਡਲਾਈਨਸ ਪ੍ਰੋਵਾਈਡ ਕਰਦੀ ਹੈ ਜਿਹੜੀ ਕਮੇਟੀ ਕਹੀ ਜ਼ਰੂਰ ਫਾਰਮ ਕਰੋ ਚੰਡੀਗੜ੍ਹ ਜਿਹੜੀ ਹੈ ਨਾ ਕਹੀ ਤੇ ਚੰਡੀਗੜ੍ਹ ਤੋਂ ਹੀ ਕੰਮ ਸ਼ੁਰੂ ਕਰੀਏ ਮੇਰੇ ਕੋਲ ਇੱਕ ਲਿਸਟ ਹੈ ਕੋਠੀ ਨੰਬਰ 11 ਸੈਕਟਰ 7 ਇੱਕ ਕਿਸਮ ਦੇ ਬੰਦੇ ਨੂੰ ਉਹ ਕੋਠੀ ਦਿੱਤੀ ਗਈ ਜਿਹੜੀ ਕੈਬਨਰ ਮਿਨਿਸਟਰ ਨੂੰ ਓਨਲੀ ਐਨਟਾਈਟਲਮੈਂਟਸ ਆਫ ਅ ਕੈਬਨਰ ਮਿਨਿਸਟਰ ਹੀ ਇਜ਼ ਵਰਕਿੰਗ ਐਜ਼ ਅ ਵਐਸਟੀ ਇਨ ਵਨ ਆਫ ਦੀ ਟਾਪ ਆਫਿਸਸ ਨੰਬਰ 2 ਕੋਠੀ ਨੰਬਰ 664 39 ਸੈਕਟਰ

ਉਹ ਕਿਹਾ ਜਾਂਦਾ ਕਿ ਹਮੇਸ਼ਾ ਟੌਪ ਆਦਮੀ ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ ਵੈਸੇ ਇੱਕ ਕੋਠੀ ਲੋਟ ਹੁੰਦੀ ਚੀਫ ਮਿਨਿਸਟਰ ਨੂੰ ਸਾਡੇ ਵੇਲੇ ਅਮਰਿੰਦਰ ਸਿੰਘ ਜੀ ਨੂੰ ਦੋ ਹੋਣ ਵਾਲਿਆਂ ਨੂੰ ਚਾਰ ਉਹ ਘੱਟ ਤੋਂ ਘੱਟ ਇਹਦਾ ਵੀ ਸਰ ਇਹ ਜ਼ਰੂਰ ਗਾਈਡਲਾਈਨਸ ਐਂਡ ਰੂਲਸ ਆਰ ది ਸੇਮ ਫਾਰ ਏਵਰੀ ਸਿੰਗਲ ਪਰਸਨ ਐਂਡ ਉਹ ਕਹਿੰਦੇ ਨੇ ਹਮੇਸ਼ਾ ਸੀਜ਼ਰਸ ਵਾਈਫ ਹੈਸ ਟੂ ਬੀ ਅਬਵ ਸਸਪੀਸ਼ਨ ਪਹਿਲੇ ਸੀਜ਼ਨਸ ਵਾਈਫ ਤੋਂ ਕੰਮ ਸ਼ੁਰੂ ਕਰੀਏ ਥੈਂਕ ਯੂ ਆ ਥਲੜਿਆਂ ਨੂੰ ਪਾਕੀਆਂ ਨੂੰ ਤੇ ਬਾਅਦ ਚ ਗੱਲਬਾਤ ਕਰ ਲਾਂਗੇ ਥੈਂਕ ਯੂ ਬਹੁਤ ਅੱਛੀ ਸੁਜੈਸ਼ਨ ਹੈ ਆਈ ਹੋਪ ਈਟੀਓ ਸਾਹਿਬ ਇਸ ਨੂੰ ਚੰਡੀਗੜ੍ਹੋਂ ਕੰਮ ਸ਼ੁਰੂ ਕਰ ਗਏ ਪਰਲੇ ਤੱਕ ਪਹੁੰਚਣਾ ਚਾਹੀਦਾ ਸ਼੍ਰੀਮਤੀ ਗਨੀਵ ਕੌਰ ਮਜੀਠੀਆ ਆਤ ਸਿੰਘ ਰਾਣਾ ਇੰਦਰ ਪ੍ਰਤਾਪ ਸਿੰਘ ਸਰ ਸਵਾਲ ਨੰਬਰ 1165 ਸਰਦਾਰ ਤੁਸੀਂ ਕੁਐਸਚਨ ਪੜ੍ਹਨਾ ਚਾਹੋਗੇ ਆਪ ਦਾ ਜੀ ਸਰ ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਇਹ ਠੀਕ ਹੈ ਕਿ ਹਾਲ ਵਿੱਚ ਆਏ ਹੜ੍ਹਾਂ ਕਾਰਨ ਨਿਮਨਲਿਖਤ ਲਿੰਕ ਸੜਕਾਂ ਖਰਾਬ ਹੋ ਗਈਆਂ ਹਨ ਅਤੇ ਵਾਹਨਾਂ ਦੀ ਆਵਾਜਾਈ ਦੇ ਯੋਗ ਨਹੀਂ ਹਨ ਜ਼ਿਲ੍ਹਾ ਜਲੰਧਰ ਵਿੱਚ ਪੈਂਦੇ ਪਿੰਡ ਗਿੱਦੜਪਿੰਡੀ ਤੋਂ ਜ਼ਿਲ੍ਹਾ ਕਪੂਰਥਲਾ ਵਿੱਚ ਪੈਂਦੇ ਪਿੰਡ ਚੰਨਨਵਿੰਡੀ ਤੱਕ ਜ਼ਿਲ੍ਹਾ ਕਪੂਰਥਲਾ ਵਿੱਚ ਪਿੰਡ ਚੰਨਣਵਿੰਡੀ ਤੋਂ ਪਿੰਡ ਪਰਵਾਣੀ ਤੱਕ ਤੇ ਉਪਰੋਕਤ ਭਾਗ ਊੜੇ ਵਿੱਚ ਵਰਨਿਤ ਲਿੰਕ ਸੜਕਾਂ ਦੀ ਮੁਰੰਮਤ ਕਰਨ ਲਈ ਚੁੱਕੇ ਜਾ ਰਹੇ ਕਦਮ ਕੀ ਹਨ ਅਤੇ ਇਸ ਨੂੰ ਕਦੋਂ ਤੱਕ ਮੁਕੰਮਲ ਕੀਤੇ ਜਾਣ ਦੀ ਸੰਭਾਵਨਾ ਹੈ